ਤਤਕਾਲ ਇੱਕ ਰੇਲਵੇ ਮਹਿਕਮੇ ਵਿੱਚ ਟਿਕਟ ਬੁੱਕ ਕਰਾਉਣ ਦਾ ਕੋਟਾ ਹੁੰਦਾ, ਉਸ ਕੋਟੇ ਦਾ ਨਾਮ ਹੈ ਤਤਕਾਲ ਕੋਟਾ। ਧਿਆਨ 'ਚ ਰੱਖਿਓ, ਤਤਕਾਲ ਕੋਟਾ। ਅਚਾਨਕ ਸੀਟ ਲੈਣੀ ਹੋਵੇ ਤੇ ਤਤਕਾਲ ਕੋਟੇ ਵਿੱਚ ਬੁੱਕ ਕਰਾਉਂਦੇ ਆ। ਪਰ ਕਈ ਵਾਰ ਪਤਾ ਕੀ ਹੁੰਦਾ, ਉਹ ਕਹਿੰਦੇ ਨੇ ਵੀ ਤਤਕਾਲ ਦਾ ਕੋਟਾ ਮੁੱਕ ਗਿਆ, ਹੁਣ ਹੈ ਨਹੀਂ ਤਤਕਾਲ ਵਿੱਚ ਸੀਟ। ਬਾਹਰ ਰੇਲਵੇ ਮਹਿਕਮੇ ਵਿੱਚ ਤਤਕਾਲ ਦਾ ਕੋਟਾ ਮੁੱਕ ਸਕਦਾ, ਪਰ ਰੱਬ ਦੇ ਘਰ ਦਾ ਤਤਕਾਲ ਕੋਟਾ ਕਦੀ ਵੀ ਨਹੀਂ ਮੁੱਕਦਾ। ਕੋਈ ਵੀ ਸੇਵਕ ਕਦੀ ਵੀ ਆਖੇ ਅਚਾਨਕ ਕਿ ਮਹਾਰਾਜ ਮੇਰਾ ਕਾਰਜ ਸਵਾਰ ਦਿਓ, ਵਾਹਿਗੁਰੂ ਜੀ ਉਸ ਦੇ ਕਾਰਜ ਤਤਕਾਲ ਸਵਾਰ ਦਿੰਦੇ। ਇਸ ਕਰਕੇ ਸਾਹਿਬ ਕਹਿੰਦੇ ਨੇ, ਨਾਨਕ ਨਾਮ ਰਤੇ ਸਦਾ ਆਨੰਦ ਹੈ, ਹਰ ਮਿਲਿਆ ਕਾਰਜ ਸਾਰੇ। ਰੱਬ ਨੂੰ ਮਿਲਿਆ ਸਾਰੇ ਕਾਰਜ ਸਵਰ ਜਾਂਦੇ ਨੇ। ਸਾਹਿਬ ਰਹਿਮਤ ਕਰਨ ਅਸੀਂ।